ਸੰਗਲ ਪਾਏ ਹੋਏ ਟੋਚਨ ਹੈ, ਭਾਰੇ ਟੋਚਨ ਇਹ ਗਲਾਂ 'ਚ ਕਿਉਂ ਪਾ ਲਏ ਜੀ ਤੁਸੀਂ?
ਇਹ ਗਲਾਂ ਸਾਲੇ ਸ਼ੌਂਕ ਨਾਲ ਨਹੀਂ ਪਾਏ ਜੀ। ਇਹ ਕੱਲ ਥੋੜਾ ਜਿਹਾ ਕੰਮ ਕਸਰ ਰਹਿ ਗਈ। ਜੇ ਕੱਲ ਸਾਡੇ ਕੋਲੇ ਸੰਗਲ ਇਹੋ ਜਿਹਾ ਸਿਸਟਮ ਹੁੰਦਾ, ਅਸੀਂ ਕੱਲ ਹੀ ਆ ਬਾਰਡਰ ਲੰਘ ਜਾਣਾ ਸੀਗਾ। ਉਹਦਾ ਵੀ ਇਹ ਕੰਮ ਵਾਸਤੇ ਨਹੀਂ ਰੱਖਿਆਗਾ, ਆ ਅੰਦੋਲਨ ਵਾਸਤੇ ਹੀ ਰੱਖਿਆ ਵਾ। ਇਹ ਸਪੈਸ਼ਲ ਅੰਦੋਲਨ ਵਾਸਤੇ ਆ, ਅਨੰਦਪੁਰ ਸਾਹਿਬ ਜਾਣ ਵਾਸਤੇ, ਯਾਤਰਾ ਜਾਣ ਵਾਸਤੇ ਆ।
ਅੱਛਾ ਜੀ। ਝੰਡਿਆਂ ਤੇ ਗੋਲਿਆਂ ਦਾ ਮੁਕਾਬਲਾ ਹੋ ਰਿਹਾ ਹੈ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆ ਝੰਡੇ ਆ, ਇਹ ਝੰਡੇ ਦੇ ਨਾਲ ਅਸੀਂ ਤੁਰੇ ਆ ਤੇ ਸਾਡੇ ਕੋਲੇ ਕੋਈ ਹਥਿਆਰ ਨਹੀਂ, ਕੋਈ ਕੁਛ ਵੀ ਨਹੀਂਗਾ। ਇੱਕ ਪਾਸੇ ਸਰਕਾਰ ਨੇ ਟਾਈਮ ਮੰਗ ਲਿਆ, ਇੱਕ ਪਾਸੇ ਦੇ ਗੋਲੇ ਦੇ ਗੋਲਾ, ਦੇ ਗੋਲੇ ਦੇ ਗੋਲਾ, ਸਾਡੇ ਪਤਾ ਨਹੀਂ ਕਿੰਨੇ ਜਵਾਕ ਜ਼ਖਮੀ ਕਰੇ ਜਾਂਦੇ।
ਰਾਹਗੀਰਾਂ ਨੂੰ ਤਾਂ ਅਕਸਰ ਉਹਨਾਂ ਦੀ ਸੇਵਾ ਕਰਨ ਦਾ ਹੁੰਦਾ ਹਿਸਾਬ ਵੀ ਰਾਹਗੀਰਾਂ ਦੀ ਤਾਂ ਸੇਵਾ ਕਰੀ, ਤੁਸੀਂ ਕਹਿੰਦੇ ਸੀ ਰਾਹਗੀਰ ਆ, ਫਿਰ ਉਹਨਾਂ ਨੂੰ ਲੱਗਿਆ ਨਹੀਂ ਹੋਣਾ ਵੀ ਤੁਸੀਂ ਰਾਹਗੀਰ ਆ।
ਵੀ ਉਹ ਗੋਲੇ ਮਾਰਦੇ, ਸਾਡੇ ਕੋਲੇ ਝੰਡੇ ਆ, ਉਹ ਡਰੋਨ ਛੱਡਦਾ, ਸਾਡੇ ਕੋਲੇ ਗੁੱਡੀਆਂ, ਉਹ ਪਤੰਗਾਂ ਜਵਾਕਾਂ ਵਾਲੀਆਂ, ਵੀ ਤੈਨੂੰ ਇਹਦੇ ਨਾਲ ਸਿੱਟ ਲਾਂਗੇ। ਐਡੀ ਬੇਸ਼ਰਮ ਇਹ ਸਰਕਾਰ ਆ, ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕਿਹੜੇ ਲੋਕ ਆ। ਇਹ ਸਾਡੇ ਸੀਨੀਅਰ ਆਗੂ ਸਾਨੂੰ ਕਹਿਣਗੇ, ਰਾਣਾ ਜੀ ਬੋਲਣਗੇ ਵੀ ਭਾਈ ਗਾਂਹ ਨੂੰ ਵਧੋ, ਤਾਂ ਅਸੀਂ ਗਾਂਹ ਨੂੰ ਵਧਣਾ, ਸਾਨੂੰ ਕੋਈ ਡਰ ਨਹੀਂ ਗੋਲੀ ਗਾਲੀ ਦਾ। ਜੇ ਸਾਨੂੰ ਕਹਿਣਗੇ ਇੱਥੇ ਖੜ ਜਾਓ, ਅਸੀਂ ਇੱਥੇ ਖੜੇ ਆ। ਜੇ ਸਾਨੂੰ ਕਹਿਣਗੇ ਦਸ ਕਦਮ ਪਿੱਛੇ ਹੋ ਜਾਓ, ਦਸ ਕਦਮ ਪਿੱਛੇ ਹੋ ਜਾਣਾ।
ਸੋ ਜਿੱਥੇ ਇੱਕ ਪਾਸੇ ਅਥਰੂ ਗੈਸ ਦੇ ਗੋਲੇ ਚੱਲ ਰਹੇ ਆ ਤਾਂ ਦੂਜੇ ਪਾਸੇ ਕਿਸਾਨ ਵੀ ਖੜੇ ਆ ਤੇ ਆਗੂਆਂ ਵੱਲੋਂ ਇਹ ਕਿਹਾ ਗਿਆ ਕਿ ਮੀਟਿੰਗ ਦਾ ਸੱਦਾ ਸਾਨੂੰ ਸਰਕਾਰ ਦੇ ਵੱਲੋਂ ਆ, ਜੇ ਮੀਟਿੰਗ ਦੇ ਵਿੱਚ ਕੁਝ ਬਣ ਜਾਂਦਾ ਹੈ ਤਾਂ ਹੋ ਸਕਦਾ ਇੱਥੋਂ ਹੀ ਵਾਪਸੀ ਹੋ ਜਾਏ, ਪਰ ਜੇ ਮੀਟਿੰਗ ਦੇ ਵਿੱਚੋਂ ਕੋਈ ਹੱਲ ਨਹੀਂ ਨਿਕਲਦਾ ਤਾਂ ਫਿਰ ਅੱਗੇ ਦਿੱਲੀ ਜਾਵਾਂਗੇ ਜ਼ਰੂਰ। ਸੋ ਇੱਥੇ ਕਿਸਾਨ ਵੱਖ-ਵੱਖ ਜੋ ਦ੍ਰਿਸ਼ ਆਪਣੇ ਆਪ ਦੇ ਵਿੱਚ ਅਲੱਗ ਦਿਖ ਰਹੇ ਆ। ਸੋ ਇਹ ਕਿਸਾਨ ਵੀਰਾਂ ਨੇ ਸੰਗਲ ਪਾਏ ਹੋਏ ਟੋਚਨ ਹੈ, ਭਾਰੇ ਟੋਚਨ, ਇਹ ਗਲਾਂ 'ਚ ਕਿਉਂ ਪਾ ਲਏ ਜੀ ਤੁਸੀਂ?
ਇਹ ਗਲਾਂ ਸਾਲੇ ਸ਼ੌਂਕ ਨਾਲ ਨਹੀਂ ਪਾਏ ਜੀ। ਇਹ ਕੱਲ ਥੋੜਾ ਜਿਹਾ ਕੰਮ ਕਸਰ ਰਹਿ ਗਈ। ਜੇ ਕੱਲ ਸਾਡੇ ਕੋਲੇ ਸੰਗਲ ਇਹੋ ਜਿਹਾ ਸਿਸਟਮ ਹੁੰਦਾ, ਅਸੀਂ ਕੱਲ ਹੀ ਆ ਬਾਰਡਰ ਲੰਘ ਜਾਣਾ ਸੀਗਾ। ਕੱਲ ਸਾਡੇ ਕੋਲ ਥੋੜੀ ਤਿਆਰੀ ਘੱਟ ਸੀਗੀ, ਆਹ ਸੰਗਲਾਂ ਕਰਕੇ ਉਹ ਟਰੈਕਟਰਾਂ ਨੇ ਜ਼ੋਰ ਬਹੁਤ ਮਾਰਿਆ, ਪਰ ਸੰਗਲ ਟੁੱਟਣੇ ਕਰਕੇ ਆਹ ਮੋਰਚਾ ਰਹਿ ਗਿਆ, ਬਾਰਡਰ ਰਹਿ ਗਿਆ, ਨਹੀਂ ਅਸੀਂ ਕੱਲ ਲੰਘ ਜਾਣਾ ਸੀਗਾ। ਇਹ ਸਾਡਾ ਸ਼ੌਂਕ ਨਹੀਂ, ਪੰਜਾਹ ਪੰਜਾਹ ਕਿਲੋ, ਚਾਲੀ ਚਾਲੀ ਕਿਲੋ ਦੇ ਸੰਗਲ ਪਾਏ ਆ। ਇਹ ਆ ਢੱਟੇ ਵਾਸਤੇ ਪਾਏ ਆ। ਇਹਦੇ ਨਾਲ ਇਹ ਇਹ ਸਾਡੇ ਭਰਾ ਦਾ, ਵੱਡੇ ਦਾ, ਗੁਰਮੀਤ ਸਿੰਘ, ਰਣਜੀਤ ਸਿੰਘ ਦਾ, ਬੁੱਟਰ ਦਾ, ਅਸੀਂ ਇਹਦੇ ਨਾਲ ਹੈ।
ਇਹ ਤੁਹਾਡਾ ਜੀ?
ਇਹ ਸਾਡਾ ਸਾਥੀ, ਸਾਡੇ ਬਜ਼ੁਰਗਾਂ ਥਾਂ, ਵੱਡਿਆਂ ਥਾਂ ਇਹ। ਉਹਦਾ ਵੀ ਇਹ ਕੰਮ ਵਾਸਤੇ ਨਹੀਂ ਰੱਖਿਆਗਾ, ਆ ਅੰਦੋਲਨ ਵਾਸਤੇ ਹੀ ਰੱਖਿਆ ਵਾ। ਇਹ ਸਪੈਸ਼ਲ ਅੰਦੋਲਨ ਵਾਸਤੇ ਆ, ਅਨੰਦਪੁਰ ਸਾਹਿਬ ਜਾਣ ਵਾਸਤੇ, ਯਾਤਰਾ ਜਾਣ ਵਾਸਤੇ ਆ ਇਹ ਰੱਖਿਆ ਵਾ।
ਅੱਛਾ ਜੀ।
ਇਹ ਭਾਈ ਰਣਜੀਤ ਸਿੰਘ ਬੁੱਟਰ ਦਾ। ਕੱਲ ਉਹਨਾਂ ਦੇ ਵੀ ਇਹ ਮਗਰ ਦੀ ਜਦੋਂ ਉਹਨੇ ਟੋਚਨ ਪਾਇਆ ਤੇ ਮਗਰੋਂ ਉਹਨਾਂ ਨੇ ਗੋਲੇ ਵੱਜੇ ਤੇ ਉਹ ਜ਼ਖਮੀ ਹੈ, ਅੰਦਰ ਹੀ ਬੈਠੇ ਆ ਉਹ। ਅੱਜ ਦਵਾਈ ਬੂਟੀ ਕਰਾ ਕੇ ਲਿਆਏ, ਐਕਸਰੇ ਕਰਾ ਕੇ ਲੈ ਕੇ ਉਹਨਾਂ ਦੇ ਵੀ। ਪਰ ਅਸੀਂ ਭੱਜਣਾ ਨਹੀਂ, ਅਸੀਂ ਭੱਜਣ ਵਾਲਿਆਂ ਚੋਂ ਨਹੀਂ। ਅਸੀਂ ਸਿੱਖ ਕਦੇ ਭੱਜਦਾ ਨਹੀਂਗਾ।
ਬਸ ਅਸੀਂ ਪੂਰੀ ਤਿਆਰੀ 'ਚ ਹੈ, ਜਦੋਂ ਸਾਨੂੰ ਸਾਡੇ ਆਗੂਆਂ ਦਾ ਹੁਕਮ ਹੋਊਗਾ ਅਸੀਂ ਉਹ ਤੁਰ ਪੈਣਾ। ਪਰ ਸਾਡੇ ਆਗੂਆਂ ਨੇ ਕਿਹਾ ਵੀ ਦੋ ਘੰਟੇ ਵੇਟ ਕਰੋ, ਸਰਕਾਰ ਨੇ ਟਾਈਮ ਮੰਗਿਆ। ਇੱਕ ਪਾਸੇ ਸਰਕਾਰ ਨੇ ਟਾਈਮ ਮੰਗ ਲਿਆ, ਇੱਕ ਪਾਸੇ ਦੇ ਗੋਲੇ ਦੇ ਗੋਲਾ, ਦੇ ਗੋਲੇ ਦੇ ਗੋਲਾ, ਸਾਡੇ ਪਤਾ ਨਹੀਂ ਕਿੰਨੇ ਜਵਾਕ ਜ਼ਖਮੀ ਕਰੇ ਜਾਂਦੇ।
ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਜੋ ਚੱਲ ਰਿਹਾ?
ਐਡੀ ਨਿਖੇਧੀ ਵਾਲੀ ਗੱਲ ਹੋਰ ਕੀ ਕਰ ਸਕਦੇ ਆ? ਐਡੀ ਨਿਖੇਧੀ ਆ, ਐਡਾ ਭੈੜਾ ਵਾਲਾ ਸਰਕਾਰ, ਖੱਟਰ ਸਰਕਾਰ ਦਾ ਬੇੜਾ ਗਰਕਣ ਤੇ ਹੋਇਆ ਪਿਆ। ਵੇਖੋ ਕਿੰਨਾ ਮਿੰਟ ਮਿੰਟ ਬਾਅਦ ਗੋਲਾ ਆਈ ਜਾਂਦਾ।
ਤੁਸੀਂ ਖੱਟਰ ਸਰਕਾਰ ਦੇ ਖਿਲਾਫ ਚੱਲੇ ਹੋਏ ਸੀ, ਜਿਹੜਾ ਖੱਟਰ ਸਰਕਾਰ ਨੇ ਇੱਥੇ ਰੋਕ ਲਿਆ।
ਇਹ ਖੱਟਰ ਸਰਕਾਰ ਨੇ ਰੋਕਿਆ, ਗਾਂਹ ਤਾਂ ਅਸੀਂ ਜਾਣਾ ਹੀ ਜਾਣਾ, ਇਸ ਤਾਂ ਇੱਥੇ ਰੁਕਣਾ ਹੀ ਨਹੀਂ ਸੀਗਾ।
ਕੋਈ ਤਾਂ ਤੁਸੀਂ ਗੱਲ ਇਦਾਂ ਦੀ ਕਰੀ ਹੋਣੀ ਵੀ ਉਹਨਾਂ ਨੂੰ ਖਤਰਾ ਪੈਦਾ ਹੋ ਗਿਆ ਵੀ ਭਾਈ ਇਹ ਤਾਂ ਸਾਡੇ ਹਰਿਆਣੇ 'ਚ ਕੁਝ ਕਰਨਗੇ ਆ ਕੇ।
ਸਾਡੇ ਕਿਸੇ ਜਵਾਕ ਨੇ ਵੀ ਇਹਨਾਂ ਦੇ ਡਲਾ ਨਹੀਂ ਮਾਰਿਆ, ਡਲੀ ਨਹੀਂ ਮਾਰੀ ਗਈ, ਕਿਸੇ ਨੇ ਉਹ ਨਹੀਂ ਕਿਹਾ। ਇਸ ਤਾਂ ਰਾਹਗੀਰ ਸੀਗੇ, ਅਸੀਂ ਤਾਂ ਦਿੱਲੀ ਜਾ ਕੇ ਰੁਕਣਾ ਸੀਗਾ। ਸਾਡਾ ਤਾਂ ਮਤਲਬ ਹੀ ਕੋਈ ਨਹੀਂ, ਸਾਨੂੰ ਤਿੰਨ ਦਿਨ ਹੋ ਗਏ ਇੱਥੇ ਖੱਜਲ ਕਰੀ ਜਾਂਦੇ ਨੂੰ। ਹਾਂ,
ਫਿਰ ਰਾਹਗੀਰਾਂ ਨੂੰ ਤਾਂ ਅਕਸਰ ਉਹਨਾਂ ਦੀ ਸੇਵਾ ਕਰਨ ਦਾ ਹੁੰਦਾ ਹਿਸਾਬ ਵੀ ਰਾਹਗੀਰਾਂ ਦੀ ਤਾਂ ਸੇਵਾ ਕਰੀ, ਤੁਸੀਂ ਕਹਿੰਦੇ ਅਸੀਂ ਰਾਹਗੀਰ ਆ, ਫਿਰ ਉਹਨਾਂ ਨੂੰ ਲੱਗਿਆ ਨਹੀਂ ਹੋਣਾ ਵੀ ਤੁਸੀਂ ਰਾਹਗੀਰ ਆ।
ਸਾਨੂੰ ਪਤਾ ਨਹੀਂ ਕੀ ਸਮਝਦਾ ਉਹ। ਸਾਡੇ ਕੋਲੇ ਵੇਖ ਲਓ, ਸਾਰਿਆਂ ਕੋਲੇ ਚੈੱਕ ਕਰ ਲਓ, ਆਹ ਝੰਡੇ ਆ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆ ਝੰਡੇ ਆ, ਇਹ ਝੰਡੇ ਦੇ ਨਾਲ ਅਸੀਂ ਤੁਰੇ ਆ ਤੇ ਸਾਡੇ ਕੋਲੇ ਕੋਈ ਹਥਿਆਰ ਨਹੀਂ, ਕੋਈ ਕੁਛ ਵੀ ਨਹੀਂਗਾ। ਆਹ ਸਾਡੇ ਕੋਲੇ ਝੰਡੇ ਆ, ਅਸੀਂ ਤਾਂ ਝੰਡੇ ਲੈ ਕੇ ਆਪਦਾ ਰੋਸ ਪ੍ਰਦਰਸ਼ਨ ਕਰਨ ਚੱਲੇ ਆ।
ਤੁਸੀਂ ਝੰਡੇ ਲਏ ਹੋਏ, ਤੁਸੀਂ ਕਹਿੰਦੇ ਹੋ ਉਧਰ ਤਾਂ ਫਿਰ ਉਹ ਗੋਲੇ ਚੱਲ ਰਹੇ ਆ, ਝੰਡਿਆਂ ਤੇ ਗੋਲਿਆਂ ਦਾ ਮੁਕਾਬਲਾ ਹੋ ਰਿਹਾ ਹੈ।
ਆਹ ਵੇਖੋ ਝੰਡਿਆਂ ਤੇ ਗੋਲਿਆਂ ਦਾ ਮੁਕਾਬਲਾ ਇੰਨਾ ਕਾ ਵੀ ਉਹ ਗੋਲੇ ਮਾਰਦੇ, ਸਾਡੇ ਕੋਲੇ ਝੰਡੇ ਆ, ਉਹ ਡਰੋਨ ਛੱਡਦਾ, ਸਾਡੇ ਕੋਲੇ ਗੁੱਡੀਆਂ, ਉਹ ਪਤੰਗਾਂ ਜਵਾਕਾਂ ਵਾਲੀਆਂ ਵੀ ਤੈਨੂੰ ਇਹਦੇ ਨਾਲ ਸਿੱਟ ਲਾਂਗੇ। ਐਡੀ ਬੇਸ਼ਰਮ ਇਹ ਸਰਕਾਰ ਆ, ਇਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕਿਹੜੇ ਲੋਕ ਆ। ਇਹ ਅਸੀਂ ਹਿੰਸਕ ਹੈ ਹੀ ਨਹੀਂਗੇ, ਸਾਡੇ ਨੇੜੇ ਤੇੜੇ ਵੀ ਹੈ ਨਹੀਂ ਹਿੰਸਾ ਹਿੰਸਾ ਤਾਂ। ਆਹ ਦੇਖੋ ਇਹਦਾ ਸ਼ਾਂਤਮਈ ਵਾਲੇ ਆ, ਸਾਡੇ ਨਾਲ ਹਾਲ ਵੇਖੋ ਕੀ ਹੁੰਦਾ, ਦਿਖਾਓ ਆ ਕੀ ਹਾਲ, ਕਿੰਨਾ ਆਹ ਧੂੰਆਂ ਹੀ ਧੂੰਆਂ ਸਾਡੇ ਅੱਖਾਂ ਦੇ ਵਿੱਚ ਪਾਈ ਜਾਂਦੇ ਆ।
ਧਮਾਕੇ ਤੁਹਾਨੂੰ ਪਿੱਛੇ ਜਾਣ ਲਈ ਨਹੀਂ ਪ੍ਰੇਰਿਤ ਕਰਦੇ ਵੀ ਇੱਥੇ ਧਮਾਕਿਆਂ ਦੇ ਵਿੱਚ ਤਾਂ ਕੋਈ ਵੈਸੇ ਨਹੀਂ ਜਾਂਦਾ?
ਜੇ ਸਾਡੇ ਆਗੂ ਕਹਿਣਗੇ, ਸਾਡੇ ਸੀਨੀਅਰ ਆਗੂ ਸਾਨੂੰ ਕਹਿਣਗੇ, ਰਾਣਾ ਜੀ ਬੋਲਣਗੇ ਵੀ ਭਾਈ ਗਾਂਹ ਨੂੰ ਵਧੋ, ਤਾਂ ਅਸੀਂ ਗਾਂਹ ਨੂੰ ਵਧਣਾ, ਸਾਨੂੰ ਕੋਈ ਡਰ ਨਹੀਂ ਗੋਲੀ ਗਾਲੀ ਦਾ। ਜੇ ਸਾਨੂੰ ਕਹਿਣਗੇ ਇੱਥੇ ਖੜ ਜਾਓ, ਅਸੀਂ ਇੱਥੇ ਖੜੇ ਆ। ਜੇ ਸਾਨੂੰ ਕਹਿਣਗੇ ਦਸ ਕਦਮ ਪਿੱਛੇ ਹੋ ਜਾਓ, ਅਸੀਂ ਦਸ ਕਦਮ ਪਿੱਛੇ ਹੋ ਜਾਣਾ। ਅਸੀਂ ਉਹਨਾਂ ਦੇ ਹੁਕਮ 'ਚ ਆ। ਜੇ ਸਾਨੂੰ ਜਿਹੜਾ ਵੀ ਸਾਨੂੰ ਸਾਡੇ ਆਗੂ ਹੁਕਮ ਕਰ ਦੇਣਗੇ ਤੇ ਅਸੀਂ ਆਪਦੇ ਬਜ਼ੁਰਗਾਂ ਦੇ ਨਾਲ, ਆਪਦੇ ਬੱਚਿਆਂ ਦੇ ਨਾਲ, ਆਪਦੀਆਂ ਮਾਵਾਂ ਦੇ, ਭੈਣਾਂ ਦੇ ਨਾਲ, ਉਸ ਅਕਾਲ ਪੁਰਖ ਦੇ ਹੁਕਮ ਦੇ ਨਾਲ ਅਸੀਂ ਉਧਰ ਨੂੰ ਤੁਰ ਪੈਣਾ।
ਲੱਗਦਾ ਵੀ ਤੁਹਾਨੂੰ ਜਿਹੜੀਆਂ ਮੰਗਾਂ ਪਹਿਲਾਂ ਪੂਰੀਆਂ ਨਹੀਂ ਹੋ ਸਕੀਆਂ ਉਹ ਦਿੱਲੀ ਜਾ ਕੇ ਪੂਰੀਆਂ ਹੋ ਸਕਣਗੀਆਂ ਜਾਂ ਇੱਥੇ ਵੀ ਇੱਕ ਵੱਡਾ ਮੋਰਚਾ ਲੱਗ ਸਕਦਾ ਹੈ?
ਨਹੀਂ, ਅਸੀਂ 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 ਇੱਥੇ ਰੁਕਣਾ ਹੀ ਨਹੀਂਗਾ, ਅਸੀਂ ਜਾਣਾ ਹੀ ਦਿੱਲੀ ਆ। ਸਾਡੀਆਂ ਮੰਗਾਂ ਜਾ ਕੇ ਦਿੱਲੀ ਪੂਰੀਆਂ ਹੋਣਗੀਆਂ। ਅਸੀਂ ਅਸੀਂ ਤਾਂ ਕਹਿੰਦੇ ਅੱਜ ਸਾਨੂੰ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕਰ ਦੇਣ, ਇੱਥੋਂ ਹੀ ਮੁੜ ਜਾਂਗੇ। ਸਾਡੇ ਘਰੇ ਛੋਟੇ ਛੋਟੇ ਜਵਾਕ ਆ, ਸਾਡੇ ਪੋਤੇ ਪੋਤੀਆਂ, ਅਸੀਂ ਇੰਨੀ ਵਾਰ ਕੀ ਕਰਨਾ ਆ ਕੇ। ਅਸੀਂ ਸਾਨੂੰ ਸ਼ੌਂਕ ਇੱਥੇ, ਸਾਨੂੰ ਆ ਪੰਜਾਹ ਕਿਲੋ ਵਜਨ ਚੱਕ ਕੇ ਖੜਨਾ ਵੇਖੋ ਕਿਵੇਂ ਆ, ਪਰ ਸਾਡੇ ਹੌਸਲੇ ਬੁਲੰਦ ਆ, ਅਸੀਂ ਖੜੇ ਆ।
ਤੁਹਾਨੂੰ ਸ਼ੌਂਕ ਨਹੀਂ ਉੱਥੇ ਜਾਣ ਦਾ?
ਸਾਨੂੰ ਇੱਕ ਮਿੰਟ ਨਹੀਂ ਦਾ ਭਾਰ ਲੱਗਦਾ, ਸਾਨੂੰ ਸਾਡਾ ਭਾਰ ਲੱਗਦਾ ਜਿਹੜੇ ਆ ਸਾਡੇ ਭਰਾ ਸਾਡੇ ਉੱਤੇ ਗੋਲੇ ਦਾਗਦੇ ਆ, ਜਿਹੜੇ ਪੁਲਿਸ ਮੁਲਾਜ਼ਮ ਸਾਡੇ ਉੱਤੇ ਗੋਲੇ ਦਾਗਦੇ ਆ, ਸਾਨੂੰ ਉਹਨਾਂ ਦਾ ਦੁੱਖ ਲੱਗਦਾ, ਸਾਡੇ ਇੱਥੇ ਸੀਨੇ ਅੱਗ ਪੈਂਦੀ ਆ, ਪਰ ਸਾਨੂੰ ਇਹਨਾਂ ਦਾ ਕੋਈ ਇਹਨਾਂ ਸੰਗਲਾਂ ਦਾ ਨਹੀਂ ਸਾਨੂੰ ਦੁੱਖ ਲੱਗਦਾ।
ਤੁਸੀਂ ਭਰਾ ਵੀ ਕਹਿ ਰਹੇ ਹੋ, ਤੁਸੀਂ ਕਹਿੰਦੇ ਗੋਲੇ ਦਾਗ ਰਹੇ ਆ, ਤੁਹਾਨੂੰ ਇਹਨਾਂ ਨਾਲ ਕੋਈ ਗਿਲਾ ਨਹੀਂ ਜਿਹੜੇ ਤੁਹਾਡੇ ਤੇ ਗੋਲਾ ਸਿੱਟ ਰਹੇ ਆ?
ਇਹ ਗਿਲਾ ਤਾਂ ਸਾਨੂੰ ਹੈਗਾ ਭਰਾ ਦੇ ਭਰਾ।
ਆਹ ਸਾਡੇ ਬੰਦਿਆਂ ਨੇ ਟਾਈਮ ਲੈ ਲਿਆ, ਟਾਈਮ ਲੈ ਲਿਆ ਵੀ ਹੱਥ ਨੇ ਅਸੀਂ ਗੱਲ ਕਰਾਂਗੇ ਉਹਨਾਂ ਚਿਰ, ਪਰ ਗਲਤੀ ਇਹਨਾਂ ਦੀ ਹੈ। ਟਾਈਮ ਇਹਨਾਂ ਨੂੰ ਵੀ ਇਸ ਤਾਂ ਬੋਲ ਕੇ ਮਾਈਕ ਤੇ ਦੱਸਤਾ ਵੀ ਭਾਈ ਤੁਸੀਂ ਟਿਕ ਜਾਓ। ਇਹ ਭੈਣ ਚੋਦ ਜ਼ਿਆਦਾ ਜ਼ੋਰ ਵਿਖਾਉਂਦੇ ਆ। ਹੁਣ ਸਾਡੇ ਬੰਦੇ ਮੱਲਿਓ ਜੱਲੀ ਜਾਂਦੇ ਆ, ਜਿੰਨੇ ਉਹਦੇ ਮੂਹਰੇ ਖੜੇ ਆ ਜਮਾਂ ਵੇਖ ਲਓ ਜਾ ਕੇ ਮੌਤ ਦੇ ਮੂੰਹ 'ਚ ਜੱਟ ਹੈ। ਤਾਂ ਸਾਰਾ ਪਿੰਡ ਸਾਰਾ ਇੱਕੋ ਹੀ, ਅਸੀਂ ਇੱਕੋ ਹੀ ਆ, ਪਰ ਇਹਨਾਂ ਦਾ ਟਾਈਮ ਲੈ ਲਿਆ ਸਾਡੇ ਬੰਦਿਆਂ ਨੇ ਵੀ ਸਾਨੂੰ ਚਾਰ ਘੰਟੇ ਟਾਈਮ ਦਿਓ।
ਤੁਸੀਂ ਆਪਣੇ ਬਚਨ ਤੇ ਅੜੇ ਖੜੇ ਹੋ।
ਆੜੇ ਖੜੇ ਜੀ, ਇੱਥੇ ਹੀ ਖੜੇ ਆ। ਪਾਣੀ ਲੈ ਜਾਣਾ ਵੀ ਕੱਲ੍ਹ ਦਾ ਮਾਸ ਲੈ ਲੈ ਕੇ ਪਾਣੀ ਸੁੱਜਿਆ ਪਿਆ, ਬੁੜਾ ਬੰਦਾ ਮੈਂ ਨਾਲ ਹੀ ਜਾਂਦਾ ਵੀ ਜਦੋਂ ਅਸੀਂ ਨਾ ਜਾਵਾਂਗੇ ਜਵਾਕ ਪਿੱਛੇ ਹਟ ਜਾਣਗੇ, ਨਾਲ ਸਿਆਣੇ ਜਾਵਾਂਗੇ ਫੇਰ ਜਾਣਗੇ। ਪਰ ਮੋਦੀ ਨੂੰ ਸੋਚ ਲੈਣਾ ਚਾਹੀਦਾ, ਪੰਜਾਬ 'ਚ ਕਿਤੇ ਤਾਂ ਆਊਗਾ ਹੀ, ਪੰਜਾਬ 'ਚ ਵੜੂਗਾ। ਇੱਕ ਵਾਰੀ ਆਇਆ ਸੀ ਵਿਚਾਲਿਓ ਮੁੜ ਗਿਆ ਸੀ, ਕਰਕੇ ਜਾਂਦਾ ਕੰਮ ਪੂਰਾ। ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਹਜੇ ਵੀ ਟਾਈਮ ਹੈ, ਸੁਧਰ ਜੇ ਸੁਧਰ ਜੇ, ਇਹੀ ਗੱਲ ਵੋਟਾਂ ਦਾ ਟਾਈਮ ਹੈ, ਸਿਆਣਾ ਬਣ ਜੇ, ਤੇ ਨਹੀਂ ਦਿੱਲੀ ਦਾ ਕੂਚ ਕਰਾਂਗੇ, ਅਸੀਂ ਜਾਵਾਂਗੇ ਉੱਥੇ। ਬਾਰਡਰ ਕਿਵੇਂ ਭੰਨਗੇ? ਅੱਗੇ ਵੀ ਭੰਨੇ, ਹੁਣ ਵੀ ਭੰਨਾਂਗੇ। ਇਹੀ ਬਾਰਡਰ ਮੇਨ ਆ, ਇਹਨਾਂ ਨੇ ਆਖਿਆ ਇਹੀ ਭੰਨਾਂਗੇ। ਬਸ ਮੇਰੀ ਬੇਨਤੀ ਹੈ।
Punjab haryana ਹਾਈ ਕੋਰਟ ਨੇ ਵੀ ਕਿਹਾ ਸਰਕਾਰ ਨੂੰ ਵੀ ਇਹਨਾਂ ਨੂੰ ਦਿੱਲੀ ਦੇ ਵਿੱਚ ਭਾਈ ਜਗ੍ਹਾ ਦਿਓ, ਇਹ ਇਹ ਰੋਕਾਂ ਨੂੰ ਕਾ ਚੱਕੋ ਆਪਣੀ।
ਹਾਂ, ਇਹ ਰੋਕਦੇ ਨੇ। ਇਹ ਇਹ ਜਿਹੜੇ ਆਪਣਾ ਹੋਆ ਸਾਡੇ bhagwant mann ਆ, ਉਹ ਸਾਡੀਆਂ ਟਰਾਲੀਆਂ ਰਾਹ 'ਚ ਰੋਕ ਰਿਹਾ। ਕਿਉਂ ਰੋਕ ਰਿਹਾ ਹੈ? ਪੰਜਾਬ ਵੀ ਉਹ ਕਿਉਂ ਰੋਕ ਰਿਹਾ?
ਇਹ ਟਰਾਲੀਆਂ ਰੋਕੀਆਂ ਜੀ
ਰਾਹ 'ਚ ਟਰਾਲੀਆਂ ਸਾਡੀਆਂ ਖੜੀਆਂ ਉਹਨਾਂ ਆਉਣ ਦੇ।
ਉਹ ਤਾਂ ਕਹਿੰਦੇ ਵੀ ਅਸੀਂ ਇਹ ਤੁਸੀਂ ਬਾਰਡਰ ਬਣਾਤਾ, ਇਹ ਇੱਧਰ ਸਾਡੇ ਉੱਧਰ ਪਾਕਿਸਤਾਨ ਆ, ਇੱਧਰ ਵੀ।
ਇਹ ਬਾਰਡਰ ਹੀ ਸਾਡੇ 'ਚ ਹੈ ਜੀ, ਜਿਹੜਾ ਦਰਿਆ ਹੈ, ਦਰਿਆ ਬਾਰਡਰ ਤੋਂ ਪਰੇ ਹੈ।
ਉਹ ਤਾਂ bhagwant mann ਹੋਰੀ ਤਾਂ ਕਹਿੰਦੇ ਵੀ ਮੈਂ ਨਾਲ ਆ ਕਿਸਾਨਾਂ ਦੇ।
ਅਸੀਂ ਤਾਂ bhagwant mann ਦੇ ਪਰਚਾ ਹੋਣਾ ਚਾਹੀਦਾ। ਆਹ ਕੰਮ ਹੋਈ ਜਾਂਦਾ ਪੰਜਾਬ 'ਚ ਆ ਕੇ ਤੇ bhagwant mann ਕਿਉਂ ਨਹੀਂ ਰੋਕਦਾ?
ਪੰਜਾਬ ਚ ਆ ਕੇ
ਪੰਜਾਬ 'ਚ ਇਹ ਪਰੇ ਹੈ, ਬਾਰਡਰ ਪਰੇ ਹੈ ਜੀ, ਇਹ ਪੰਜਾਬ 'ਚ ਬਣਿਆ ਵਾ, ਸਾਡੇ ਪੰਜਾਬ ਦੀ ਜਗ੍ਹਾ ਹੈ ਉਰਲੇ ਪਾਸੇ, ਹਰਿਆਣਾ ਪਰੇ ਹੈ। ਇਹ ਸਾਡੇ ਆ ਕੇ ਇੱਥੇ ਆਈ ਜਾਂਦਾ, ਵੇਖੋ ਕਿਉਂ ਆਉਂਦਾ ਸਾਡੇ 'ਚ? ਤਾਂ ਅਸੀਂ ਪਤੰਗਾ ਲਾਂਗੇ ਵੀ ਸਿੱਟ ਲਓ ਭੈਣ ਨੂੰ ਆਪਣੇ 'ਚ। ਅਸੀਂ ਇਹੀ ਬੇਨਤੀ ਹੈ ਬਸ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਰੋਹ ਬਹੁਤ ਹੈ, ਰੋਹ ਕਿਸਾਨਾਂ ਦੇ ਅੰਦਰ ਹੈ ਤੇ ਉਹ ਕਹਿ ਰਹੇ ਆ ਕਿ ਸਾਡੀਆਂ ਮੰਗਾਂ ਜਾਇਜ਼ ਹੈ, ਸਾਡੀਆਂ ਮੰਗਾਂ ਨੂੰ ਮੰਨ ਲਿਆ ਜਾਵੇ ਤੇ ਅਸੀਂ ਇੱਥੋਂ ਹੀ ਵਾਪਸ ਚਲੇ ਜਾਵਾਂਗੇ ਜੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ। ਪਰ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਆਗੂਆਂ ਦਾ ਵੀ ਇਹੀ ਕਹਿਣਾ ਹੈ ਕਿ ਜੇਕਰ ਮੀਟਿੰਗ ਦੇ ਵਿੱਚ ਕੋਈ ਪੱਕਾ ਹੱਲ ਨਹੀਂ ਨਿਕਲਦਾ ਤਾਂ ਫਿਰ ਸਾਡਾ ਜਿਹੜਾ ਅਗਲਾ ਮਨੋਰਥ ਹੈ ਉਹ ਦਿੱਲੀ ਨੂੰ ਕੂਚ ਕਰਨਾ ਹੀ ਰਹੇਗਾ। ਸੋ ਹੁਣ ਦੇਖਣਾ ਹੋਵੇਗਾ ਕਿ ਮੀਟਿੰਗ ਜਿਹੜੀ ਹੁੰਦੀ ਆ, ਕੀ ਸਰਕਾਰ ਸਾਰੀਆਂ ਮੰਗਾਂ ਨੂੰ ਮੰਨ ਲੈਂਦੀ ਹੈ। ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਡਾ ਕੋਈ ਸ਼ੌਂਕ ਨਹੀਂ ਅੱਗੇ ਜਾਣਾ, ਪਰ ਅਸੀਂ ਮਜਬੂਰ ਆ, ਜੇਕਰ ਸਾਡੀਆਂ ਮੰਗਾਂ ਦੇ ਉੱਤੇ ਸਰਕਾਰ ਗੌਰ ਨਹੀਂ ਕਰਦੀ ਤਾਂ ਸਾਨੂੰ ਫਿਰ ਇਹ ਰੋਕਾਂ ਤੋੜ ਕੇ ਅੱਗੇ ਜਾਣਾ ਪਵੇਗਾ। ਸੋ ਮੀਟਿੰਗ ਦੇ ਵਿੱਚ ਕੀ ਹੁੰਦਾ ਹੁਣ, ਇੱਕ ਪਾਸੇ ਹਾਈ ਕੋਰਟ ਨੇ ਵੀ ਇਹ ਕਿਹਾ ਕਿ ਕਿਸਾਨਾਂ ਨੂੰ ਦਿੱਲੀ ਵਿੱਚ ਜਗ੍ਹਾ ਦਿੱਤੀ ਜਾਵੇ ਪ੍ਰਦਰਸ਼ਨ ਕਰਨ ਦੇ ਲਈ, ਇਹ ਰੋਕਾਂ ਸਰਕਾਰ ਨੂੰ ਹਟਾਉਣੀਆਂ ਚਾਹੀਦੀਆਂ। ਕੀ ਹੁਣ ਹਾਈ ਕੋਰਟ ਦੀ ਗੱਲ ਸਰਕਾਰ ਮੰਨਦੀ ਹੈ, ਕੀ ਕਿਸਾਨਾਂ ਦੀ ਗੱਲ ਸਰਕਾਰ ਮੰਨਦੀ ਹੈ, ਕੀ ਇਹ ਬਾਰਡਰ ਹਟਣਗੇ, ਕੀ ਕਿਸਾਨ ਇੱਥੋਂ ਲੰਘ ਕੇ ਆਪਣਾ ਪ੍ਰੋਟੈਸਟ ਕਰ ਸਕਣਗੇ? ਇਹ ਸਾਰੀਆਂ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗਾ।